ਇਹ ਗੱਡੀ ਕਿਸੇ ਦੁਕਾਨਦਾਰ ਦੀ ਨਹੀਂ ਹੈਗੀ, ਇਹ ਬੰਦੇ ਦੀ ਸ਼ੌਂਕੀ ਜੱਟ ਦੀ ਗੱਡੀ ਹੈ। ਆਹ ਤਾਂ ਲੈਪਟਾਪ ਹੈ ਐਪਲ ਦਾ, ਸਰੀ ਲੈ ਪਿਆ ਕੰਮ। ਤੁਹਾਨੂੰ ਮੈਂ ਅੱਗੇ ਦਿਖਾਉਣਾ, ਖਜ਼ਾਨਾ ਦਿਖਾਉਣਾ ਇਹ। ਆ ਲਓ ਜੀ, ਬ੍ਰੈਡ ਪਏ ਐ, ਲਾਚੀਆਂ ਪਈਆਂ ਨੇ। ਆਹ ਕੀ ਹੈ ਬਈ ਇਹ ਚ?
ਓਟਸ ਨੇ ਵੀਰੇ।
ਓਟਸ ਪਏ ਨੇ। ਹੈ ਆਹ ਇਹਦੇ ਚ ਆਹ ਆਲੂ ਜਿਹੇ ਕੀ ਨੇ?
ਇਹ ਤਾਂ ਸ਼ੱਕਰਕੰਦੀਆਂ ਪੰਜੋਲੀ ਸਾਹਿਬ।
ਆਹ ਹਾ ਸ਼ੱਕਰਕੰਦੀ ਪਈ ਐ।
ਪੰਜੋਲੀ ਸਾਹਿਬ ਜੋਗੀ ਚੱਲ, ਹਾਂਜੀ, ਜੋਗੀ ਚੱਲੇ ਨੇ ਪਹਾੜਾਂ ਨੂੰ ਦੇਖਾ, ਸੋ ਸੌਦਾ ਪੱਤਾ ਸਾਰਾ ਨਾਲ, ਇਹ ਸ਼ੱਕਰ ਹੈ।
ਆਹ ਆਹ ਸੌਸ ਹੈ ਇਹ ਸਪੈਸ਼ਲ ਇਹ ਸਾਬੇ ਤੋਂ। ਹਾਂ, ਸ਼ੱਕਰ ਹੈ। ਆਹ ਪਾਣੀ ਦੀਆਂ ਬੋਤਲਾਂ ਪਈਆਂ ਭਰਾਵੋ।
ਹੂੰ
ਤੇ ਆਹ ਕੀ ਹੈ?
ਇਹ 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 ਮਿਕਸਰ ਹੈ ਪੰਜੋਲੀ ਸਾਹਿਬ।
ਅੱਛਾ, ਆਹ ਪਾਲਸ ਵੀ ਰੱਖੀ ਹੈ।
ਇਹ ਫਿਰ ਜੁੱਤੇ ਸਾਹਮਣੇ ਜ਼ਰੂਰੀ ਹੈ।
ਆਹ ਲੈਟਸ ਤੇਰਾ ਉਹ ਚੁੱਲ੍ਹਾ ਪਿਆ ਹੈ ਗਰਮ।
ਇਹ ਲੈਟਸ ਹੈ, ਉਹ ਚੁੱਲ੍ਹਾ ਪਿਆ ਪਰੇ ਥੱਲੇ, ਹਰ ਚੀਜ਼ ਪੰਜੋਲੀ ਸਾਹਿਬ ਅਵੇਲੇਬਲ ਮਿਲੂ, ਐ ਨਹੀਂ ਫਿਰ ਹਰ ਲੈ ਯਾਰ ਫਿਰ ਪੰਜੋਲੀ ਦੇਖੋ ਖੁਰਾਕ ਬਿਨਾਂ ਹੈ ਕੀ ਸਰੀਰ ਹੈ ਹੈ ਉਹ ਦੁੱਧ ਨਾਲ ਚਾਕਲੇਟ ਖਾ ਕੇ ਦੇਖ ਦੇਖ ਪੰਜੋਲੀ ਜੇ ਨਾ ਉਹ ਹੋ ਜੇ।
ਅੱਛਾ, ਦੁੱਧ ਦੁੱਧ ਦੀ ਬੋਤਲ ਆ ਬੂਰੀਆਂ ਨਾਲ ਹੀ ਬੰਨੀ ਪਈਆਂ ਜਿੰਦਰੇ ਨੇ, ਬੂਰੀਆਂ ਨਾਲ ਹੀ ਨੇ। ਆਏ ਹਾਏ ਹਾਏ, ਆ ਲੈ ਕਾਜੂ, ਪਿਸਤਾ, ਬਦਾਮ ਇਹਦੇ ਵਿੱਚ ਪਏ ਨੇ ਸਿਰੇ ਹੀ।
ਤੁਹਾਨੂੰ ਪਤਾ ਨਹੀਂ ਲੱਗਦਾ ਹੈਗਾ, ਇੱਧਰ ਉੱਧਰ ਫਿਰਦੇ ਰਹਿੰਦੇ ਹੋਵੇ, ਕਦੇ ਇੱਧਰ ਚੱਲ ਗਏ, ਕਦੇ ਉੱਧਰ ਚੱਲ ਗਏ।
ਜਿੰਨੀਆਂ ਤੂੰ ਜੱਟ ਦੀਆਂ।